ਤੁਹਾਨੂੰ ਪਤਾ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਹਿੰਦੁਸਤਾਨ ਦੀ ਧਰਤੀ ਤੇ ਚਾਰ ਤਖਤ ਸੀ, ਦਿੱਲੀ ਦਾ, ਲਾਹੌਰ ਦਾ, ਆਗਰੇ ਦਾ ਤੇ ਕਲਾਨੌਰ ਦਾ। ਹੁਣ ਤੁਸੀਂ ਆਖੋਗੇ ਜੇ ਚਾਰ ਤਖਤ ਪਹਿਲਾਂ ਹੀ ਹਿੰਦੁਸਤਾਨ ਦੀ ਧਰਤੀ ਤੇ ਹੈ ਸੀ, ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕੀ ਲੋੜ ਪੈ ਗਈ Sri Akal takht sahib ਜੀ ਦੀ ਸਿਰਜਣਾ ਕਰਨ ਦੀ? ਅਸਲ ਵਿੱਚ ਉਹਨਾਂ ਤਖਤਾਂ ਦੇ ਜਿਹੜੇ ਉੱਤੇ ਲੋਕੀ ਬੈਠੇ ਸੀ ਨਾ, ਜਰਵਾਣੇ ਲੋਕ, ਉਹ ਪਰਜਾ ਦੇ ਨਾਲ ਕਸਾਈਆਂ ਵਾਲਾ ਵਰਤਾਰਾ ਕਰਦੇ ਸੀ। ਕੋਈ ਇਨਸਾਫ ਲੈਣ ਵਾਸਤੇ ਆਉਂਦਾ ਸੀ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਸੀ। ਮਹਾਰਾਜ ਨੇ ਆਖਿਆ ਅਕਾਲ ਦੇ ਨਾਮ ਦਾ ਤਖਤ ਬਣਾਵਾਂਗੇ, ਜਿਹੜਾ ਬੰਦਾ ਮਰਜ਼ੀ ਆ ਜਾਵੇ ਉਹਨੂੰ ਅਕਾਲ ਤਖਤ ਸਾਹਿਬ ਤੋਂ ਇਨਸਾਫ ਮਿਲਿਆ ਕਰੇਗਾ। ਅਕਾਲ ਤਖਤ ਸਾਹਿਬ ਜੀ ਦੀ ਬਹੁਤ ਵੱਡੀ ਮਰਿਆਦਾ ਹੈ, ਬਹੁਤ ਵੱਡੀ ਅਹਿਮੀਅਤ ਹੈ। ਉਹ ਵੱਖਰੀ ਗੱਲ ਹੈ ਵੀ ਅੱਜ ਦੇ ਸਮੇਂ 'ਚ ਅਸੀਂ ਸਮਝਦੇ ਕੁਝ ਨਹੀਂ। ਪੁਰਾਣੇ ਸਮੇਂ 'ਚ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮਾ ਜਾਰੀ ਹੁੰਦਾ ਸੀ ਨਾ, ਬਜ਼ੁਰਗ ਬੈਠੇ ਹੋਏ ਆ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਣਾ, ਸਿੱਖ ਜਿੱਥੇ ਵੀ ਖਲੋਤਾ ਹੋਣਾ ਉਹਨੂੰ ਪਤਾ ਲੱਗ ਜਾਣਾ ਨਾ ਅਕਾਲ ਤਖਤ ਸਾਹਿਬ ਤੋਂ ਆਹ ਹੁਕਮਨਾਮਾ ਜਾਰੀ ਹੋਇਆ। ਸਿੱਖਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਾਰੀ ਹੋ ਗਿਆ, ਆਹ ਹੁਕਮਨਾਮਾ ਜਾਰੀ ਹੋ ਗਿਆ। ਤੇ ਹੁਕਮਨਾਮੇ ਤੋਂ ਬਾਹਰ ਜਾ ਕੇ ਆਪਾਂ ਇੱਕ ਵੀ ਕੰਮ ਨਹੀਂ ਕਰਨਾ, ਜਿਹੜਾ ਹੁਕਮਨਾਮਾ ਆਇਆ ਹੁਕਮਨਾਮੇ ਦੇ ਵਿੱਚ ਹੀ ਆਪਾਂ ਸਾਰੇ ਕਾਰਜ ਕਰਨੇ। ਪਰ ਅੱਜ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੁੰਦਾ, ਸੱਚਾਈ ਆ ਵੀ ਕੋਈ ਨਹੀਂ ਪੁੱਛਦਾ। ਅੱਜ Sri Akal takht sahib ਦਾ ਹੁਕਮਨਾਮਾ Sri Akal takht sahib ਜੀ ਦੀ ਚਾਰ ਦੀਵਾਰੀ ਦੇ ਅੰਦਰ ਹੀ ਰਹਿ ਜਾਂਦਾ ਹੈ। ਅੱਜ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਬਾਹਰ ਜਦੋਂ ਆਉਂਦਾ ਹੈ ਤੇ ਕੋਈ ਨਹੀਂ ਅੱਜ ਹੁਕਮਨਾਮੇ ਦੇ ਉੱਤੇ ਪਹਿਰਾ ਦਿੰਦਾ। ਪੁਰਾਣੇ ਸਮੇਂ 'ਚ ਸਿੱਖਾਂ ਦੇ ਅੰਦਰ ਡਰ ਬਹੁਤ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ। ਅੱਜ ਤੇ ਜਣਾ ਖਣਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੀ ਜਾਂਦਾ। ਜਿਹਨੂੰ ਰਾਜਨੀਤੀ ਦੀ ਕੁਰਸੀ ਮਿਲ ਜਾਂਦੀ ਹੈ, ਅੱਜ ਉਹ ਵੀ ਬੰਦੇ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਵਾਸਤੇ ਆ ਜਾਂਦੇ। ਪਰ ਇਹਨਾਂ ਦੱਸ ਦਈਏ, ਇੱਥੇ ਮੱਥਾ ਲਾਇਆ ਸੀ ਕਦੇ ਅਬਦਾਲੀ ਨੇ, ਅਬਦਾਲੀ ਦੀਆਂ ਚੀਕਾਂ ਪਵਾ ਕੇ ਰੱਖ ਦਿੱਤੀਆਂ ਸੀ ਗੁਰੂ ਕੇ ਖਾਲਸੇ ਨੇ। ਇੱਥੇ ਅਕਾਲ ਤਖਤ ਸਾਹਿਬ ਦੇ ਨਾਲ ਕਦੇ ਮੱਥਾ ਲਾਇਆ ਸੀ ਜ਼ਕਰੀਆ ਖਾਨ ਨੇ, ਜ਼ਕਰੀਆ ਖਾਨ ਦੀਆਂ ਨਾਸਾਂ ਵਿੱਚੋਂ ਧੂੰਆਂ ਕਢਾ ਕੇ ਰੱਖ ਦਿੱਤਾ ਸੀ ਖਾਲਸੇ ਨੇ। ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਜਿਹੜੇ ਲੋਕੀ ਮੱਥਾ ਟੇਕਦੇ ਆ, ਲੋਕੀ ਇਹਨਾਂ ਦੀ ਯਾਦ ਵਿੱਚ ਇਦਾਂ ਸਮਾਗਮ ਕਰਵਾਉਂਦੇ ਆ, ਤੇ ਜਿਹੜੇ ਮੱਥਾ ਲਾਉਂਦੇ ਆ ਫਿਰ ਉਹਨਾਂ ਦਾ ਖਾਲਸਾ ਹਸ਼ਰ ਬਹੁਤ ਬੁਰਾ ਕਰਦਾ। ਸਨਮਾਨਯੋਗ ਸਾਧ ਸੰਗਤ ਜੀ, ਬਹੁਤ ਵੱਡੀ ਅਹਿਮੀਅਤ, ਬਹੁਤ ਵੱਡੀ ਮਰਿਆਦਾ ਅਕਾਲ ਤਖਤ ਸਾਹਿਬ ਦੀ।